ਇੰਨੇ ਵੱਡੇ ਨੁਕਸਾਨ ਹੋ ਜਾਣ ਦੇ ਬਾਵਜੂਦ ਇੱਥੋਂ ਤੱਕ ਸਥਿਤੀ ਆ ਗਈ ਹੈ ਕਿ ਜਿਹੜੇ ਖਾਸਮ ਖਾਸ ਤਾਲ ਨਾਲ ਤਾਲ ਮਿਲਾ ਕੇ ਚੱਲਣ ਵਾਲੀ ਲੀਡਰਸ਼ਿਪ ਜਦੋਂ ਉਹ ਵੀ ਪਾਸੇ ਕਰ ਲਵੇ, SGPC ਦੇ ਲਏ ਗਏ ਫੈਸਲਿਆਂ ਤੋਂ ਆਪਣੇ ਆਪ ਨੂੰ ਵੱਖ ਕਰ ਲਵੇ, ਤਾਂ ਫਿਰ ਉਹਨਾਂ ਦੇ ਲਈ ਹੁਣ ਪਾਰਲੀਮੈਂਟਰੀ ਬੋਰਡ ਨੇ ਸ਼ੋਅ ਕਾਜ਼ ਨੋਟਿਸ ਕੱਢਣੇ ਨੇ, ਕਹਿੰਦੇ ਜਵਾਬ ਮੰਗਣਾ ਜਿਹੜੇ ਪਾਰਟੀ ਦਾ ਡਿਸਪਲਿਨ ਭੰਗ ਕਰ ਰਹੇ ਨੇ। ਉਹਨਾਂ ਨੇ ਪਹਿਲੀ ਵਾਰੀ ਮੰਨ ਲਿਆ, ਪੁਸ਼ਟੀ ਕਰ ਦਿੱਤੀ ਹੈ ਖੁਦ ਹੀ ਕਿ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ balwinder singh bhunder ਜੀ, ਕਾਰਜਕਾਰੀ ਪ੍ਰਧਾਨ, ਉਹਨਾਂ ਨੇ ਲਿਖਿਆ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਤੋਂ ਜਿਹੜੇ ਪਾਸੇ ਗਏ ਨੇ ਉਹਨਾਂ ਖਿਲਾਫ ਹੈ ਅਨੁਸ਼ਾਸਨੀ ਭੰਗ ਕਰਨ ਦੀ ਜਿਹੜੀ ਕਾਰਵਾਈ।
ਦੇਖੋ, ਇਸ ਤੋਂ ਤੇ ਸਪਸ਼ਟ ਹੀ ਕਰ ਦਿੱਤਾ ਹੈਗਾ ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਆ, ਸਾਡੇ ਕਹਿਣ ਤੇ ਚੱਲਦੀ ਹੈ, ਸਾਡੇ ਮਾਤਹਿਤ ਚੱਲਦੀ ਹੈਗੀ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੀਤ ਪ੍ਰਧਾਨ ਜਾਂ ਜਿਹੜੇ 11 ਮੈਂਬਰ ਉਹਦੇ ਬੈਠੇ, ਕਿਸੇ ਨੇ ਨਹੀਂ ਪੁੱਛਿਆ ਉਹਨੂੰ, ਨਾ ਰਘੁਜੀਤ ਸਿੰਘ ਵਿਰਕ ਸਾਹਿਬ ਦੀ ਸਟੇਟਮੈਂਟ ਬਾਕੀਆਂ ਦੀਆਂ। ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੈ ਤੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਿਆਨ ਹੈ ਉਹਨਾਂ ਨੇ ਸਾਬਤ ਕਰਤਾ ਕਿ ਸਾਡੇ ਕਹਿਣ ਤੇ ਹੀ ਜਿਹੜੇ ਨੇ ਜਥੇਦਾਰ ਬਦਲੇ ਗਏ ਨੇ। ਤੁਸੀਂ ਕੌਣ ਹੁੰਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਹੈ, ਭੂੰਦੜ ਸਾਹਿਬ ਦੀ ਆ? ਤੁਸੀਂ ਕਿਸ ਤਰ੍ਹਾਂ ਇਹ ਕਹਿ ਸਕਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਆ, ਵੱਖਰੀ ਗੱਲ ਤੁਹਾਡੇ ਨੁਮਾਇੰਦੇ, ਪਰ ਤੁਸੀਂ ਸਾਬਤ ਕਰ ਦਿੱਤਾ ਕਿ ਸਾਡੇ ਨੇ, ਸਾਡੇ ਕਹਿਣ ਤੇ ਚੱਲਦੇ ਨੇ। ਇਹ ਜਵਾਬ ਤਲਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਹੋਣੀ ਚਾਹੀਦੀ ਆ। ਤੁਸੀਂ ਆਪਣੀ ਜਵਾਬ ਤਲਬੀ ਕਰ ਰਹੇ ਹੋ। ਹੁਣ ਤੁਸੀਂ ਜਿਹੜੀ ਆ ਜਿਨ੍ਹਾਂ ਨੂੰ ਨੋਟਿਸ ਕੱਢ ਰਹੇ ਹੋ, ਜਿਨ੍ਹਾਂ ਨੂੰ ਵਾਰਨ ਕਰ ਰਹੇ ਨੇ, ਉਹਨਾਂ ਨੇ ਅਕਾਲੀ ਦਲ ਦੀ ਥੋੜ੍ਹਾ ਮਰਿਆਦਾ ਭੰਗ ਕੀਤੀ ਹੈਗੀ ਆ। ਉਹਨਾਂ ਨੇ ਅਕਾਲੀ ਦਲ ਦੀਆਂ ਜਿਹੜੀਆਂ ਖਿਲਾਫ ਥੋੜ੍ਹਾ ਜਿਹੜੀਆਂ ਗਤੀਵਿਧੀਆਂ 'ਚ ਹਿੱਸਾ ਲਿਆ। ਉਹਨਾਂ ਕਿਹਾ ਕਿ ਸਾਨੂੰ ਅੰਤਰਿਮ ਕਮੇਟੀ ਦਾ ਜਿਹੜਾ ਫੈਸਲਾ ਮਨਜ਼ੂਰ ਨਹੀਂ ਆ, ਅਕਾਲੀ ਦਲ ਦਾ ਫੈਸਲਾ ਨਹੀਂ ਮਨਜ਼ੂਰ। ਤੇ ਜੇ ਅੰਤਰਿਮ ਕਮੇਟੀ ਦਾ ਫੈਸਲਾ, it means ਕਿ ਅਕਾਲੀ ਦਲ ਦਾ ਫੈਸਲਾ, ਭੂੰਦੜ ਸਾਹਿਬ ਦਾ ਫੈਸਲਾ, ਤੁਸੀਂ ਕਿੱਦਾਂ ਕਰ ਸਕਦੇ? ਇਹ ਸਾਬਤ ਕਰ ਦਿੱਤਾ ਕਿ ਹਾਂ ਸ਼੍ਰੋਮਣੀ ਕਮੇਟੀ ਸਾਡੀ ਹੈ, ਸਾਡੇ ਕਹਿਣ ਤੇ ਚੱਲਦੀ ਹੈ। ਯਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਦੋ ਕੰਮ ਨੇ? ਸਿੱਖਿਆ ਦਾ ਪ੍ਰਸਾਰ ਤੇ ਗੁਰਧਾਮ ਜਿਹੜੇ ਨੇ ਉਹਨਾਂ ਦੀ ਸੇਵਾ ਸੰਭਾਲ, ਉਹ ਵਾ ਕੌਮ ਦਾ ਪ੍ਰਚਾਰ ਤੇ ਪ੍ਰਸਾਰ ਆ। ਤੇ ਤੁਸੀਂ ਸਿਆਸੀ ਜਿਹੜੇ ਮਨਸੂਬੇ ਪੂਰੇ ਕਰ ਰਹੇ। ਹੁਣ ਜਿਹੜਾ ਪੰਗਾ ਪੈ ਚੁੱਕਾ, ਐਡਾ ਵੱਡਾ ਖਿਲਾਰਾ ਪੈ ਚੁੱਕਾ, ਕਿਉਂਕਿ ਪਹਿਲਾਂ ਇਵੇਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਬੰਨ ਮਾਰਿਆ ਤੇ ਉਹ ਟੁੱਟ ਨਹੀਂ ਸਕਦਾ, ਪਰ ਜਿਵੇਂ ਬਿਕਰਮ ਸਿੰਘ ਮਜੀਠੀਆ ਹੋਣਾਂ 7 ਜਾਣਿਆਂ ਨੇ ਕੱਲ੍ਹ ਫੈਸਲਾ ਲਿਆ, ਉਸ ਤੋਂ ਬਾਅਦ ਹਨੇਰੀ ਆ ਗਈ। ਇਵੇਂ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਬੰਨ ਮਾਰਿਆ ਸੀ ਉਹ ਨੱਕਾ ਆ ਕੇ ਤੋੜ ਦਿੱਤਾ ਹੈਗਾ ਬਿਕਰਮ ਸਿੰਘ ਮਜੀਠੀਆ ਨੇ। ਤੇ ਪੰਜਾਬ ਦੇ ਵਿੱਚ ਇਹਨੂੰ ਬਗਾਵਤ ਕਰਨ ਵਾਲੇ ਕਹਿ ਲਓ ਜਾਂ ਇਤਰਾਜ਼ ਕਰਨ ਵਾਲੇ, ਉਹਨਾਂ ਦਾ ਹੜ੍ਹ ਆ ਗਿਆ। ਹੁਣ ਤੁਸੀਂ ਦੇਖੋ, ਹੁਸ਼ਿਆਰਪੁਰ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ, ਅੰਮ੍ਰਿਤਸਰ ਤੋਂ, ਮੋਗੇ ਤੋਂ, ਮੋਹਾਲੀ ਤੋਂ, ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਤੋਂ ਔਰ ਯੂਥ ਅਕਾਲੀ ਦਲ, ਉਹਨਾਂ ਨੇ ਸਾਰਿਆਂ ਨੇ ਕਹਿ ਦਿੱਤਾ ਕਿ ਹਾਂ ਅੰਤਰਿਮ ਕਮੇਟੀ ਦਾ ਫੈਸਲਾ ਗਲਤ।
ਤਕਰੀਬਨ ਸਾਰੇ ਪੰਜਾਬ 'ਚ।
ਜਿਵੇਂ ਬਿਕਰਮ ਸਿੰਘ ਮਜੀਠੀਆ ਦਾ ਇੰਤਜ਼ਾਰ ਕਰ ਰਹੇ ਸੀ, ਪਹਿਲਾਂ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਦਾ ਡਰ ਹੋਵੇ, ਪਰ ਉਹਨਾਂ ਲੱਗਾ, ਲੋਕਾਂ ਨੂੰ ਲੱਗਾ ਕਿ ਜੇ ਬਿਕਰਮ ਸਿੰਘ ਮਜੀਠੀਆ ਜਿਹੜੇ ਖਾਸਮ ਖਾਸ ਆ, ਜਿਹੜੇ ਕਹਿੰਦੇ ਕਿ ਲੋਕੀ ਸੋਚਦੇ ਵੀ ਦੁਨੀਆ ਇੱਧਰ ਦੀ ਉੱਧਰ ਹੋ ਜੂਗੀ, ਬਿਕਰਮ ਸਿੰਘ ਮਜੀਠੀਆ ਜੋ ਸੁਖਬੀਰ ਸਿੰਘ ਬਾਦਲ ਕਹਿਣਗੇ ਉਹੀ ਫੈਸਲਾ। ਪਰ ਉਹਨਾਂ ਲੱਗਿਆ ਕਿ ਮੈਂ ਆਪਣੀ ਸਿਆਸਤ ਕਰਨੀ ਆ। ਪਰ ਜੇ ਉਹਨਾਂ ਨੂੰ ਨੋਟਿਸ ਵੀ ਕੱਢ ਦੇਣ ਤੇ ਇੱਕ ਸਿੱਖ ਵਾਸਤੇ ਸ਼੍ਰੋਮਣੀ ਅਕਾਲੀ ਦਲ ਵੱਡਾ ਨਹੀਂ ਹੋ ਸਕਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡਾ ਨਹੀਂ ਹੋ ਸਕਦਾ। ਇੱਕ ਸਿੱਖ ਵਾਸਤੇ ਅਕਾਲ ਤਖਤ ਸਾਹਿਬ ਹਮੇਸ਼ਾ ਵੱਡੇ ਰਹਿਣਗੇ।
ਜੇ ਉਹ ਨੋਟਿਸ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦੇ, ਮੰਨ ਲਓ ਪਾਰਲੀਮੈਂਟਰੀ ਬੋਰਡ ਜੇ ਕਰਨਗੇ, ਜੇ ਤਾਂ ਹੈਗੀ ਆ ਫਾਰਮੈਲਿਟੀ ਫਿਰ ਵੱਖਰੀ ਗੱਲ ਹੈ, ਜੇ ਅਮਲੀ ਰੂਪ ਦੇ ਵਿੱਚ ਉਹ ਕਰਦੇ ਆ ਤੇ ਜਵਾਬ ਦਿੰਦੇ, ਜੇ ਜਵਾਬ ਤੋਂ ਸੰਤੁਸ਼ਟ ਨਾ ਹੋਏ ਤਾਂ ਫਿਰ ਰਹਿ ਕੌਣ ਜਾਏਗਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਇਸ ਕਰਕੇ ਉਹਨੂੰ ਬਿਕਰਮ ਸਿੰਘ ਮਜੀਠੀਆ ਨੂੰ ਪਤਾ ਹੋਊਗਾ, ਉਹਨਾਂ ਨੇ ਪਹਿਲਾਂ ਸੋਚ ਕੇ ਰੱਖਿਆ ਕਿ ਮੇਰੇ ਨਾਲ ਇੱਦਾਂ ਇੱਦਾਂ ਹੋ ਸਕਦਾ ਜਾਂ ਸਾਡੇ ਨਾਲ ਇੱਦਾਂ ਇੱਦਾਂ ਹੋ ਸਕਦਾ। ਉਹਨਾਂ ਨੇ ਨਫਾ ਨੁਕਸਾਨ ਦੇਖ ਕੇ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੀਤਾ ਨਾ, ਅਕਾਲੀ ਦਲ ਨੂੰ ਸਮਰਪਿਤ ਹੈ, ਸ਼੍ਰੋਮਣੀ ਕਮੇਟੀ ਨੂੰ ਹੈ। ਉਹ ਤਾਂ ਕਹਿੰਦੇ ਕਿਸਾਨੀ ਅਸੀਂ ਸੇਧ ਉੱਥੋਂ ਲੈਂਦੇ, ਸਾਨੂੰ ਆਸਰਾ ਹੀ ਉੱਥੋਂ ਮਿਲਦਾ ਹੈਗਾ, ਅਸੀਂ ਉਹ ਤੇ ਲਾਜ਼ਮੀ ਤੌਰ ਤੇ ਜਿਹੜੀ ਅਕਾਲੀ ਦਲ ਕੀ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੀ ਇੱਕ ਟਾਸਕ ਫੋਰਸ ਸੀ।
ਪਾਰਟੀ ਵੀ ਕਹਿੰਦੇ ਹੋਂਦ ਹੀ ਉੱਥੋਂ ਬਣੀ ਹੈ।
ਠੀਕ ਹੈ ਕਿ ਇਹ ਹਾਵੀ ਹੋ ਗਏ, ਮੀਰੀ ਪੀਰੀ ਦਾ ਸਿਧਾਂਤ ਇਹਨਾਂ ਆਪਣੇ ਹਿਸਾਬ ਨਾਲ ਡਿਫਾਈਨ ਕਰ ਲਿਆ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੇਖੋ ਇੱਕ ਤੇ ਮਾਝੇ ਤੋਂ ਸੰਬੰਧ ਰੱਖਦੇ ਨੇ, ਮਾਝੇ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਸਿੱਖ ਨੇ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ, ਉਹਨਾਂ ਦੀ ਜਿਹੜੀ ਸ਼ਰਧਾ ਵਾ ਉਹ ਅਕਾਲ ਤਖਤ ਸਾਹਿਬ ਨੂੰ ਲੈ ਕੇ ਬਹੁਤ ਵੱਡੀ ਹੈਗੀ ਆ। ਹੋ ਸਕਦਾ ਬਾਕੀ ਜਿਹੜਾ ਖੇਤਰ ਆ ਪੰਜਾਬ ਦਾ, ਉਹਦਾ ਨਜ਼ਰੀਆ ਕੁਝ ਹੋਰ ਹੁੰਦਾ, ਪਰ ਮਾਝੇ ਦੇ ਜੰਮਿਆ ਹੋਇਆ ਸਿੱਖ ਉਹਦੀ ਹਮੇਸ਼ਾ ਜਿਹੜੀ ਓਟ ਰਹਿੰਦੀ ਆ ਉਹ ਅਕਾਲ ਤਖਤ ਸਾਹਿਬ ਨੂੰ ਲੈ ਕੇ ਰਹਿੰਦੀ ਹੈਗੀ ਆ। ਇਸ ਕਰਕੇ ਉਹਨਾਂ ਲੱਗਾ ਹੋਊਗਾ ਕਿ ਜੇ ਉੱਥੋਂ ਸੇਧ ਲੈਣੀ ਹੈਗੀ ਆ, ਜੇ ਸੇਧ ਅਸੀਂ ਲੈਂਦੇ ਰਹੇ ਹਾਂ ਜਾਂ ਲੈਂਦੇ ਰਹਿਣਗੇ ਤੇ ਫਿਰ ਸਿਆਸਤ ਵੀ ਤਾਂ ਹੀ ਆ, ਅਕਾਲ ਤਖਤ ਸਾਹਿਬ ਤੋਂ ਨਾਲ ਹੀ ਸਿਆਸਤ ਜੁੜੀ ਹੈਗੀ ਆ। ਉਹਨਾਂ ਲੱਗਾ ਕਿ ਮੇਰੇ ਹਲਕੇ ਦੇ ਲੋਕ ਹੋਣਗੇ ਜਾਂ ਬਾਕੀ ਵੀ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਹੋਇਆ ਕੀ, ਗਿਆਨੀ ਰਘਬੀਰ ਸਿੰਘ ਦਾ ਕਸੂਰ ਕੀ ਸੀ? ਮਤਲਬ ਤੁਸੀਂ ਉਹਨੂੰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਮਿੱਥ ਮੁੱਥ ਕੇ ਟਰੋਲ ਕਰਵਾ ਕੇ ਆਪੇ ਵੀਡੀਓ ਬਣਾ ਕੇ ਆਪੇ ਸਪਾਈ ਕੈਮਰੇ ਲਾ ਕੇ ਜਾਂ ਲੀਕ ਕਰਵਾ ਕੇ ਤੁਸੀਂ ਜੋ ਕੁਝ ਕਰਨਾ ਸੀ ਉਹਦੇ ਨਾਲ ਕਰ ਦਿੱਤਾ। ਗਿਆਨੀ ਰਘਬੀਰ ਸਿੰਘ ਕੀ ਕਹਿੰਦੇ ਸੀ ਕਿ 2 ਤਰੀਕ ਦਾ ਜਿਹੜਾ ਫੈਸਲਾ ਫਸੀਲ ਤੋਂ ਸੁਣਾ ਲਾਗੂ ਕਰੋ, ਇਹੀ ਸੀ ਨਾ ਭਰਤੀ, ਇਹ ਸੀ।
ਭਰਤੀ ਵਾਲੀ ਕਮੇਟੀ ਇਹਨਾਂ ਨੇ।
ਤੁਹਾਡੇ ਕੋਲ ਪੈਸਾ, ਤੁਹਾਡੇ ਕੋਲ ਨੈਟਵਰਕ, ਜੇ ਉਹਨਾਂ ਦੇ ਮੁਤਾਬਕ ਹੀ ਭਰਤੀ ਕਰ ਲੈਂਦੇ ਹੈਗੇ ਤੇ ਪ੍ਰਧਾਨ ਤੁਸੀਂ ਵੀ ਬਣਨਾ ਸੀ, ਡੈਲੀਗੇਟ ਹੀ ਤੁਹਾਡੇ ਜ਼ਿਆਦਾ ਬਣੇ, ਕਿਉਂਕਿ ਲੋਕ ਫਿਰ ਵੀ ਤੁਹਾਡੇ ਤੇ ਸ਼ਰਧਾ। ਔਰ ਦੂਜਾ ਜਿਹੜਾ ਸੁਧਾਰ ਲਹਿਰ ਉਹਨਾਂ ਨੇ ਬੁਰੀ ਤਰ੍ਹਾਂ ਇਹਦੇ 'ਚ ਫਸ ਜਾਣਾ ਸੀ। ਜਦ ਇਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਹੀ ਇਹਨਾਂ ਦੇ ਆਪਣੇ ਮੈਂਬਰ ਬਣੇ, ਜਿਹੜੇ ਹੁਣ ਇਹਨਾਂ ਨੇ ਆਪਣੇ 33 ਲੱਖ ਬਣਾ ਤੇ, ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ, ਤੇ ਜੇ ਉਹਨਾਂ ਦੇ ਵੀ 5-7 ਲੱਖ ਆ ਜਾਂਦੇ ਜਾਂ ਸਾਂਝੇ ਹੀ ਬਣ ਜਾਂਦੇ ਹੈਗੇ, ਮਤਲਬ ਘੱਟੋ ਘੱਟ ਇੱਦਾਂ ਹੁੰਦਾ ਨਾ ਕਿ ਇਸ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈਗੀ ਆ, ਉਹ ਚਾਹੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆਪਣਾ ਦਫ਼ਤਰ ਲੈ ਲੈਂਦੇ ਸ਼੍ਰੋਮਣੀ ਕਮੇਟੀ ਕੋਲ ਕਿਸੇ ਸਰਾਂ ਦੇ ਵਿੱਚ ਜਾਂ ਚੰਡੀਗੜ੍ਹ, ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇੱਥੋਂ ਲੋਕੀ ਇਹਨਾਂ ਦੀ ਹਾਜ਼ਰੀ 'ਚ ਰਸੀਦਾਂ ਲੈ ਕੇ ਜਾਂਦੇ, ਠੀਕ ਹੈ, ਉਹ 'ਤੇ 7 ਜਾਣਿਆਂ ਦੇ ਸਿਗਨੇਚਰ ਹੁੰਦੇ, ਜਿਹੜੀ ਜਿਹੜੀ ਰਸੀਦ ਆ ਕੇ ਵਾਪਸ ਲਾਦੀ, ਹਰ ਇੱਕ ਦਾ ਜਿਹੜਾ ਮੈਂਬਰ ਬਣਿਆ ਉਹਦਾ ਆਧਾਰ ਕਾਰਡ ਲੱਗਾ ਹੁੰਦਾ ਨਾਲ, ਕਿ ਇਹਨੂੰ ਕਿੰਤੂ ਪਰੰਤੂ, ਉਹ ਫਿਰ ਵੀ ਉਹਨਾਂ ਸੁਧਾਰ ਲਹਿਰ ਵਾਲਿਆਂ ਨੇ ਬੁਰੀ ਤਰ੍ਹਾਂ ਫਸ ਜਾਣਾ, ਤਾਂ ਲਾਜ਼ਮੀ ਤੌਰ 'ਤੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ। ਪਰ ਪਤਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਪਤਾ ਨਹੀਂ ਕੁਦਰਤ ਕਰਵਾ ਰਹੀ ਆ ਜਾਂ ਲਾਗੀ ਕਰਵਾ ਰਹੇ ਹੈਗੇ ਨੇ ਨਾ। ਉਹ ਸਿਆਣੇ ਕਹਿੰਦੇ ਨੇ ਪਿੰਡਾਂ ਦੇ ਵਿੱਚ ਕਿ ਤੋਰ ਦੋ ਰਾਹ 'ਚ ਜਾਂਦੀ ਭਾਵੇਂ ਰੰਡੀ ਹੋ ਜਾਏ, ਆਪਾਂ ਤਾਂ ਲਾਗ ਹੀ ਲੈਣਾ ਹੈਗਾ। ਬਹੁਤ ਸਾਰੇ ਲੋਕ ਜਿਹੜੇ ਉਹ ਕੁਰਸੀਆਂ ਬਚਾਉਣ ਤੇ ਲੱਗੇ ਹੋਏ ਨੇ, ਪਰ ਉਹਦੇ ਨਾਲ ਕੌਮ ਦਾ ਨੁਕਸਾਨ ਹੋ ਰਿਹਾ। ਸੁਖਬੀਰ ਸਿੰਘ ਬਾਦਲ ਦਾ ਤੇ ਨਿੱਜੀ ਤੌਰ ਤੇ, ਉਹਦੇ ਪੋਲੀਟੀਸ਼ੀਅਨ ਦੇ ਤੌਰ ਤੇ ਨੁਕਸਾਨ ਉਹ ਬਹੁਤ ਜ਼ਿਆਦਾ ਹੋ ਗਿਆ, ਉਹ ਏਡੀ ਛੇਤੀ ਰਿਕਵਰ ਨਹੀਂ ਹੋਣਾ। ਪਰ ਹੁਣ ਇਹ ਜਿਹੜਾ ਵਿਵਾਦ ਆ ਕਿ ਨੋਟਿਸ ਕੱਢ ਦੇਣੇ ਹੈਗੇ ਨੇ, ਉਹਦੇ ਨਾਲ ਉਹਨੂੰ ਕੀ ਆ? ਉਹਨਾਂ ਕਹਿਣਾ ਕਿ ਠੀਕ ਆ, ਪਹਿਲਾਂ ਜਿਨ੍ਹਾਂ ਨੂੰ ਕੱਢਿਆ ਗਏ ਉਹਦੇ ਨਾਲ ਅਕਾਲੀ ਦਲ ਦੀ ਕਿਹੜੀ ਭਲਾਈ ਹੋ ਗਈ? ਹੁਣ ਦੇਖੋ ਕਿ ਹੌਲੀ ਅੱਜ ਕਿੰਨੇ ਲੋਕਾਂ ਨੇ ਕਰਤਾ। ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਪੰਜਾਬ 'ਚ ਵੱਡੇ ਪੱਧਰ ਤੇ ਲੋਕਾਂ ਨੇ ਇਤਰਾਜ਼ ਆਪਣੇ ਪ੍ਰਗਟ ਕੀਤੇ ਹੈਗੇ ਨੇ। ਇੱਥੋਂ ਤੱਕ ਜਥੇਦਾਰ ਤੋਤਾ ਸਿੰਘ ਹੋਣਾਂ ਦੇ ਬੇਟੇ ਮੱਖਣ ਸਿੰਘ ਬਰਾੜ ਹੋਣੀ ਜਿਹੜੇ ਮੋਗੇ ਤੋਂ ਚੋਣ ਲੜੇ ਹੈਗੇ ਨੇ, ਰਣਧੀਰ ਸਿੰਘ ਚੀਮਾ ਹੋਣੀ ਉਹਨਾਂ ਦੇ ਫਾਦਰ, ਉਹ ਸਾਰੇ ਆ ਗਏ ਨੇ, ਖਰੜ ਤੋਂ ਰਣਜੀਤ ਸਿੰਘ ਗਿੱਲ ਆ ਗਏ ਨੇ, ਹੋਰ ਉਹ ਹਾਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਰਹੇ ਨੇ, ਯੂਥ ਦੇ ਜਿਹੜੇ ਲੀਡਰ ਨੇ ਉਹ ਵੀ ਵੱਡੇ ਪੱਧਰ ਤੇ ਆਪਣੇ ਅਸਤੀਫੇ ਦੇ ਚੁੱਕੇ ਹੈਗੇ ਨੇ।
ਗੋਬਿੰਦ ਸਿੰਘ ਲੌਂਗੋਵਾਲ।
ਅਸਤੀਫੇ ਨਹੀਂ, ਜਿਹੜੇ ਇਤਰਾਜ਼ ਪ੍ਰਗਟ ਕੀਤੇ ਹੈਗੇ ਨੇ, ਉਹਦੇ ਨਾਲ ਹੋਰ ਹੌਲੀ ਹੌਲੀ ਹੋ ਜਾਣਗੇ। ਹਾਲਾਂਕਿ ਹੁਣ ਅਕਾਲੀ ਦਲ ਕਿਵੇਂ ਇਹਦਾ ਕਰੇਗਾ ਮੁਕਾਬਲਾ, ਕਿਉਂਕਿ ਅਕਾਲੀ ਦਲ ਬਿਲਕੁਲ ਹੀ ਜਿਹੜਾ ਨਾ ਹਾਸ਼ੀਏ ਤੇ ਚਲਾ ਗਿਆ ਹੈਗਾ, ਤੇ ਉਹਦੇ ਕਰਕੇ ਇਹਨਾਂ ਨੂੰ ਹਾਲੇ ਵੀ ਇਕੱਠੇ ਹੋਣ ਦੀ ਲੋੜ ਹੈ। ਕਿਉਂ ਨਹੀਂ ਇਹ ਸਿਆਣੇ ਬੰਦੇ ਜਿਹੜੇ ਵਿੱਚ ਵਿਚੋਲੇ ਪਾ ਕੇ ਕਰ ਲੈਂਦੇ ਹੈਗੇ ਵੀ ਅਸਲੀ ਲੜਾਈ ਕੀ ਹੈਗੀ ਹੈ, ਲੜਾਈ ਕੀ ਹੈ, ਮੰਜ਼ਿਲ ਕੀ ਹੈ, ਤੁਹਾਡੇ ਮੁੱਦੇ ਕੀ ਨੇ, ਉਹ ਉਸ ਤੇ ਤੁਸੀਂ ਬੈਠ ਹੀ ਸਕਦੇ ਨਾ।
ਜੀ। ਹੂੰ
ਕੋਈ ਤੁਹਾਨੂੰ ਇਕੱਠੇ ਕਰਨ ਵਾਲਾ ਨਹੀਂ ਹੈ ਔਰ ਤੁਹਾਨੂੰ ਖੁਦ ਕਿਸੇ ਨੂੰ ਨਹੀਂ ਸਮਝ ਆਏਗੀ ਕਿ ਤੁਸੀਂ ਕਰ ਕੀ ਰਹੇ ਹੋ।
ਹੂੰ
ਖੁਦ ਦਾ ਨੁਕਸਾਨ ਤੇ ਹੋ ਹੀ ਰਿਹਾ, ਪਰ ਖੁਦ ਦੇ ਨੁਕਸਾਨ ਦੇ ਨਾਲ ਤੁਸੀਂ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਕਸਾਨ ਹੋ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਕਸਾਨ ਹੋ ਰਿਹਾ। ਤੇ ਉਹਦੇ ਕਰਕੇ ਇਹਨਾਂ ਅਕਾਲੀ ਦਲ ਨੂੰ ਚਾਹੀਦਾ ਕਿ ਲੀਡਰਸ਼ਿਪ ਨੂੰ ਸਿਆਣਪ ਨਾਲ ਲੈਣੀ ਚਾਹੀਦਾ ਔਰ ਇੱਕ ਦੂਜੇ ਨਾਲ ਗੱਲਬਾਤ ਕਰ ਲੈਣੀ ਚਾਹੀਦੀ।
ਹੂੰ
ਕੋਈ ਨਾ ਕੋਈ ਤੇ ਵਿੱਚ ਹੋਊਗਾ ਨਾ ਵਿਚੋਲਗੀ ਦੇ ਤੌਰ ਤੇ, ਪਰ ਸਾਰੇ ਹੀ ਆਪਣੇ ਮਨਸੂਬੇ ਪੂਰੇ ਕਰ ਰਹੇ ਨੇ, ਆਪਣੇ ਆਪਣੇ ਮੰਤਵ ਪੂਰੇ ਕਰ ਰਹੇ ਨੇ, ਉਹਦੇ ਨਾਲ ਇਹਨਾਂ ਦਾ ਹੋਰ ਨੁਕਸਾਨ ਹੋਊਗਾ। ਹੁਣ ਜਿਹੜੀ ਚੱਲ ਰਹੀ ਹੈ ਔਰ ਵਿਰੋਧੀਆਂ ਨੂੰ ਮੌਕਾ ਮਿਲ ਰਿਹਾ ਹੈਗਾ, ਵਿਰੋਧੀਆਂ ਨੂੰ ਮੌਕਾ ਮਿਲ ਰਿਹਾ ਔਰ ਤੁਸੀਂ ਮਜ਼ਾਕ ਦਾ ਪਾਤਰ ਬਣੇ, ਮਖੌਲ ਦਾ ਪਾਤਰ ਬਣ ਰਹੇ ਹੋ।
ਹੂੰ
ਉਹਦੇ ਨਾਲ ਅਕਾਲੀ ਦਲ ਨੂੰ ਇਸ ਤੇ ਪੁਨਰ ਵਿਚਾਰ ਕਰਨਾ ਚਾਹੀਦਾ ਹੈਗਾ। ਕੋਈ ਨਾ ਕੋਈ ਤਾਲਮੇਲ ਕਮੇਟੀ ਆਪਸ 'ਚ ਬਣਾ ਲੈਣੀ ਚਾਹੀਦੀ ਹੈਗੀ ਆ। ਔਰ ਅਕਾਲ ਤਖਤ ਸਾਹਿਬ ਦਾ ਜੋ ਤੁਸੀਂ ਕਰ ਦਿੱਤਾ ਗਾ ਕਿ ਗਿਆਨੀ ਰਘਬੀਰ ਸਿੰਘ ਨੂੰ ਵੀ ਛੁੱਟੀ ਕਰ ਦਿੱਤੀ ਹੈਗੀ, ਉਹਨਾਂ ਦੇ ਰੱਬ ਦਾ ਭਾਣਾ ਹੀ ਮੰਨ ਲਿਆ ਹੈਗਾ, ਤੇ ਗਿਆਨੀ ਸੁਲਤਾਨ ਸਿੰਘ ਹੋਣਾਂ ਦਾ ਕਸੂਰ ਨਹੀਂ ਦੱਸਿਆ, ਹਨਾ।
ਹੂੰ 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 ਹੂੰ
ਹੁਣ ਇਹ ਕਰਕੇ ਕਿ ਤੁਸੀਂ ਕਿਵੇਂ ਅੱਜ ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਭੰਬਲ ਭੂਸੇ 'ਚ ਇਹਨਾਂ ਨੇ ਫਸਾ ਦਿੱਤੇ ਹੈਗੇ ਨੇ।
ਹੂੰ
ਸਾਡੇ ਕੋਲ ਜਥੇਦਾਰ ਹੀ 23 ਦਿਨਾਂ ਦੇ ਵਿੱਚ ਕਿੰਨੇ ਬਦਲ ਦਿੱਤੇ ਹੈਗੇ ਨੇ।
ਹੂੰ
ਔਰ ਸਭ ਤੋਂ ਵੱਡੀ ਗੱਲ, ਐਡੀ ਵੱਡੀ ਕੌਮ ਤੇ ਸਾਡੇ ਕੋਲ ਉਸ ਕੌਮ ਵਾਸਤੇ ਵੱਡੇ ਜਥੇਦਾਰ ਨਹੀਂ ਸਾਡੇ ਕੋਲ ਲੱਭ ਰਹੇ ਹੈਗੇ ਨੇ।
ਹੂੰ ਹੂੰ
ਹੁਣ ਜਿਹੜੇ ਨਵੇਂ
ਕੁਲਦੀਪ ਸਿੰਘ ਗੜਗੱਜ।
ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਵੀ ਦੇ ਦਿੱਤਾ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ। ਜੇ ਲਾਉਣੇ ਤਾਂ ਫਿਰ ਫੁੱਲ ਫਲੈਸ਼ ਲਾਓ। ਇਹ ਕਾਰਜਕਾਰੀ ਵਾਲੀ ਦਾ ਕੀ ਕੰਸੈਪਟ ਹੈਗਾ ਜੀ?
ਹੂੰ
ਔਰ ਜਿਹੜੇ ਜਥੇਦਾਰ ਲਾਏ ਨੇ ਟੇਕ ਸਿੰਘ ਧਨੌਲਾ ਸਾਹਿਬ ਉਹਨਾਂ ਦੇ ਲੋਕਾਂ ਨੇ ਪਿਛੋਕੜ ਹੀ ਫਰੋਲ ਕੇ ਰੱਖ ਦਿੱਤਾ ਹੈਗਾ, ਔਰ ਨਵੇਂ ਜਥੇਦਾਰ ਸਾਹਿਬ ਦਾ ਵੀ ਪਿਛੋਕੜ ਫਰੋਲ ਕੇ ਰੱਖ ਦਿੱਤਾ।
ਜੀ,
ਵੀ ਸਾਡੇ ਕੋਲ ਐਡੀ ਵੱਡੀ ਕੌਮ, ਐਡੇ ਐਡੇ ਵੱਡੇ ਵਿਦਵਾਨ ਬੈਠੇ ਹੈਗੇ ਨੇ, ਤੇ ਕੀ ਸਾਡੇ ਕੋਲ ਜਥੇਦਾਰ ਨਹੀਂ ਲੱਭ ਰਹੇ ਹੈਗੇ ਜਿਸ ਤੇ ਕਿੰਤੂ ਪਰੰਤੂ ਹੋ ਰਹੇ ਨੇ? ਔਰ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਨੋਟਿਸ ਕੱਢੇ ਜਾਣ, ਜਿਹੜਾ ਵਾਰਨ ਕੀਤਾ, ਉਹਦੇ ਲਾਜ਼ਮੀ ਤੌਰ ਤੇ ਇੱਕ ਗੱਲ ਤਾਂ ਬਿਕਰਮ ਸਿੰਘ ਮਜੀਠੀਆ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਹ ਰਿਸ਼ਤਿਆਂ ਦੇ ਵਿੱਚ ਕਿੰਨਾ ਕੀ ਫਰਕ ਪੈਂਦਾ, ਕਿਉਂਕਿ ਵਿਰੋਧੀ ਤਾਂ ਹੋਰ ਵੀ ਚੱਕਣਗੇ। ਹੁਣ ਕਈ ਤੇ ਇਹ ਖਬਰਾਂ ਸੁਣਨ ਨੂੰ ਆ ਰਹੀਆਂ ਕਿ ਕਈਆਂ ਨੇ ਤੇ ਜਿਹੜੇ 7 ਮੈਂਬਰ ਕੱਲ੍ਹ ਬੈਠੇ ਹੈਗੇ ਨੇ ਉਹਨਾਂ ਨੂੰ ਫੋਨ ਕੀਤੇ ਹੈਗੇ ਨੇ ਕਿ ਅਸੀਂ ਆਪ ਭਲੇ ਪੀਤੇ ਸੀ, ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਸਾਡੇ ਵੀ ਦਸਤਖਤ ਕਰਵਾ ਲੈਂਦੇ, ਸਾਡੀ ਵੀ ਮੀਟਿੰਗ ਕਰ ਲੈਂਦੇ, ਅਸੀਂ ਵੀ ਹਾਜ਼ਰ ਸੀ। ਹੁਣ ਦੇਖੋ ਕਿੱਡੇ ਵੱਡੇ ਪੱਧਰ ਤੇ ਲੋਕਾਂ 'ਚ, ਅਕਾਲੀ ਦਲ ਦੇ ਲੀਡਰਾਂ 'ਚ ਹੀ ਨਿਰਾਸ਼ਾ, ਵੀ ਐਡੀ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਵੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਵਾ ਉਹ ਜਿਹੜਾ ਗਲਤ ਫੈਸਲਾ ਲਿਆ ਹੈਗਾ, ਔਰ ਕਾਹਲੀ ਨਾਲ ਲਿਆ ਫੈਸਲਾ ਬੰਦਾ ਨਾ ਨੁਕਸਾਨ ਦੇ ਵਿੱਚ ਹੀ ਆ। ਕਾਹਲੀ ਦੇ ਨਾਲੇ ਫੈਸਲਾ ਜਿਹੜਾ ਲਏ ਜਾ ਰਹੇ ਨੇ ਉਹਦਾ ਨੁਕਸਾਨ ਆ। ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਦੀ ਆਪਸੀ ਅਕਾਲੀ ਦਲ ਦੇ ਲੀਡਰਾਂ ਦੀ ਜਿਹੜੀ ਆਪਸੀ ਖਿੱਚੋਤਾਣ ਨਾ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਉਹ 2 ਦਸੰਬਰ ਤੋਂ ਪਹਿਲਾਂ ਇਹ ਮਾਮਲਾ ਸਾਰੇ ਜਾਣੇ ਬੈਠ ਕੇ ਸੁਲਝਾ ਸਕਦੇ ਸੀ, ਲੇਕਿਨ ਬਸ ਈਗੋ ਦੇ ਚੱਕਰ 'ਚ ਔਰ ਹੰਕਾਰ ਦੇ ਚੱਕਰ ਦੇ ਵਿੱਚ, ਦੋਨਾਂ ਧਿਰਾਂ ਦੇ ਵਿੱਚ ਆ, ਉਹਨਾਂ ਦੇ ਇਸ ਚੱਕਰ ਦੇ ਵਿੱਚ ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਹੁਣ ਇਹ ਸਾਰੇ ਜਿਹੜੇ ਹੈਗੇ ਨੇ, ਚਾਹੇ ਇੱਧਰਲੇ ਚਾਹੇ ਉੱਧਰਲੇ, ਉਹਨਾਂ ਨੂੰ ਕੋਈ ਰਾਹ ਨਹੀਂ ਦਿਖ ਰਿਹਾ। ਹੁਣ ਤੇ ਬੰਦਾ ਨਾ ਜਿਹੜਾ ਭੁੱਖਾ ਬੰਦਾ ਹੁੰਦਾ ਨਾ, ਉਹ ਲੜਦਾ, ਇਹਨਾਂ ਨੂੰ ਲੜ ਰਹੇ ਨੇ ਕਿਉਂਕਿ ਸੱਤਾ ਦੇ ਭੁੱਖੇ ਹੋ ਗਏ ਨੇ। ਇਹਨਾਂ ਸਾਰਿਆਂ ਨੇ ਨਾ ਖਾਸ ਕਰਕੇ ਕਦੀ ਓਪੋਜੀਸ਼ਨ 'ਚ ਰਹੇ ਨਹੀਂ ਸੀ, ਸੱਤਾ ਦਾ ਹੀ ਆਨੰਦ ਮਾਣਿਆ ਹੈਗਾ। ਜਦੋਂ ਬੰਦਾ ਸੱਤਾ ਦਾ ਆਨੰਦ ਮਾਣਦਾ ਵਾ ਤੇ ਜਦੋਂ ਉਹਨੂੰ ਅਚਾਨਕ ਇੱਦਾਂ ਦੇ ਝਗੜਿਆਂ 'ਚੋਂ, ਹਾਲਾਤਾਂ 'ਚੋਂ ਨਿਕਲਣਾ, ਤੇ ਉਹ ਅਵਸਥਾ ਦੇ ਵਿੱਚ ਨਹੀਂ ਰਹਿੰਦਾ ਹੈਗਾ। ਕਿਉਂਕਿ ਇੱਥੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਫਿਰ ਬੀਜੇਪੀ ਦੀ ਸਰਕਾਰ ਹੁੰਦੀ ਸੀ, ਕਾਂਗਰਸ ਨੇ ਕਦੀ ਐਡਾ ਜ਼ਿਆਦਾ ਦਖਲ ਨਹੀਂ ਸੀ ਦਿੱਤਾ ਹੈਗਾ, ਪਰ ਇਹ ਸੱਤਾ ਦੇ ਵਿੱਚ ਰਹੇ, ਇਹ ਪੰਜਾਬ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ। ਹੁਣ ਨਾ ਸੈਂਟਰ ਇਹਨਾਂ ਨੂੰ ਪੁੱਛ ਰਿਹਾ, ਨਾ ਪੰਜਾਬ ਦੇ ਵਿੱਚ, ਸ਼੍ਰੋਮਣੀ ਕਮੇਟੀ ਦਾ ਵੱਖਰਾ ਰੌਲਾ, ਆਪਸ ਦੇ ਵਿੱਚ ਕਈ ਧੜੇ ਬਣਨੇ ਨੇ। ਉਦੋਂ ਬੰਦਾ ਜਦੋਂ ਸੱਤਾ ਤੋਂ ਬਾਹਰ ਹੋ ਜਾਂਦਾ ਫਿਰ ਪਰੇਸ਼ਾਨ ਹੁੰਦਾ। ਪਰੇਸ਼ਾਨੀ ਦੇ ਵਿੱਚ ਤੁਹਾਡੀ ਜਿਹੜੀ ਦਿਸ਼ਾ ਦਸ਼ਾ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਕਰਨਾ ਕੀ ਹੈ। ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ, ਪਰ ਰੋਜ਼ ਇੱਕ ਕਦਮ ਪੁੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਅਜਿਹੇ ਕਦਮ ਪੁੱਟਦੇ ਇਹਨਾਂ ਨੂੰ 100 ਕਦਮ ਪਿੱਛੇ ਆਉਣਾ ਪੈਂਦਾ ਹੈਗਾ। ਇਹ ਅਕਾਲੀ ਦਲ ਦੇ ਹਾਲਾਤ ਬਣ ਚੁੱਕੇ ਨੇ। ਔਰ ਦੂਜੀ ਗੱਲ ਕਿ ਇਹ ਜਿਹੜਾ ਹੁਣ ਮਸਲੇ ਵੱਡੇ ਆ ਗਏ ਨੇ ਕਿ ਹੁਣ ਕੀ ਸੁਖਬੀਰ ਸਿੰਘ ਬਾਦਲ ਇਕੱਲਾ ਪੈ ਗਿਆ, ਜਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਇਕੱਲੇ ਰਹਿ ਗਏ ਨੇ ਡਾਕਟਰ ਚੀਮਾ ਔਰ ਭੂੰਦੜ ਸਾਹਿਬ। ਹੁਣ ਭੂੰਦੜ ਸਾਹਿਬ ਦੀ ਵੇਖ ਲਓ ਅਵਸਥਾ ਇਸ ਟਾਈਮ ਅਕਾਲੀ ਦਲ ਦੇ ਵਿੱਚ, ਇਹ ਵਾਲਾ ਬਾਦਲ ਦਲ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਸੀਨੀਅਰ ਮੋਸਟ ਨੇ balwinder singh bhunder ਸਾਹਿਬ, ਉਹਨਾਂ ਦੇ ਨਾਮ ਤੇ ਪ੍ਰੈਸ ਨੋਟ ਜਾਰੀ ਹੁੰਦਾ। ਉਹ ਕਹਿੰਦੇ ਕਿ ਇਹ ਵਾਲੀ ਭਾਸ਼ਾ ਤੇ ਮੈਂ ਕਦੀ ਵਰਤੀ ਨਹੀਂ ਹੈਗੀ ਜੋ ਲਿਖੀ ਗਈ ਹੈਗੀ ਹੈ।
ਹਨਾ। ਫਿਰ ਉਹ ਕਹਿੰਦੇ ਕਿ ਜੋ ਲਿਖ ਕੇ ਆਇਆ ਪਾਰਟੀ ਵੱਲੋਂ ਉਹੀ ਸਮਝ ਲਿਆ ਜਾਵੇ। ਹੁਣ ਜਦ ਐਡੇ ਵੱਡੇ ਵੱਡੇ ਜਿਹੜੇ ਲੀਡਰ ਨੇ, ਕਾਰਜਕਾਰੀ ਪ੍ਰਧਾਨ, ਉਹ ਸਭ ਤੋਂ ਸੀਨੀਅਰ ਮੋਸਟ ਜਿਹੜੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਭੂੰਦੜ ਸਾਹਿਬ ਨੇ, ਅਗਰ ਉਹੋ ਹੀ ਇਹੋ ਜਿਹੀ ਸਥਿਤੀ ਦੇ ਵਿੱਚੋਂ ਗੁਜ਼ਰ ਰਹੇ ਨੇ ਤੇ ਲਾਜ਼ਮੀ ਤੌਰ ਤੇ ਫਿਰ ਅਕਾਲੀ ਦਲ ਦਾ ਕੀ ਹਾਲ ਹੋਏਗਾ ਨਾ, ਅਕਾਲੀ ਦਲ ਦਾ ਬਾਹਰ ਕੀ ਹਾਲ ਹੋਏਗਾ, ਅੰਦਰ ਕੀ ਹਾਲ ਹੋਏਗਾ। ਔਰ ਦੂਜਾ ਸ਼ਾਇਦ ਇਸੇ ਕਰਕੇ ਹੀ ਧਾਮੀ ਸਾਹਿਬ ਹੋਣੀ ਚੁੱਪ ਸਨ। ਉਹਨਾਂ ਤੇ ਪ੍ਰੈਸ਼ਰ ਬਹੁਤ ਤਰ੍ਹਾਂ ਦਾ ਸੀ, ਬਾਹਰੋਂ ਵੀ ਪ੍ਰੈਸ਼ਰ ਹੀ ਕਈ ਤਰ੍ਹਾਂ ਦੀਆਂ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਜਾਂ ਜਿਹੜੀਆਂ ਹੋਰ ਧੜਿਆਂ ਦੇ ਨਾ, ਉਹਨਾਂ ਤੋਂ ਵੀ ਉਹ ਪਰੇਸ਼ਾਨ ਹੋ ਰਹੇ ਸਨ। ਮਾਨਸਿਕ ਪੀੜਾ ਚੋਂ ਗੁਜ਼ਰੇ ਸੀ, ਰਾਜਨੀਤਿਕ ਪੀੜਾ ਚੋਂ ਵੀ ਗੁਜ਼ਰੇ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਅਸਤੀਫਾ, ਹੁਣ ਲੱਗਦਾ ਉਹਨਾਂ ਨੂੰ ਇਸ਼ਾਰਾ ਹੋ ਗਿਆ ਹੋਊਗਾ ਕਿ ਮੇਰੇ ਹੱਥੋਂ ਇਹ ਕੁਝ ਕਰਵਾਇਆ ਜਾ ਰਿਹਾ ਕਿ ਇਹਨਾਂ ਜਥੇਦਾਰਾਂ ਦੀ ਵੀ ਛੁੱਟੀ ਕੀਤੀ ਜਾਵੇ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਲਾਂਭੇ ਹੀ ਕਰ ਲਿਆ ਕਿ ਨਾ ਮੈਂ ਹਾਂ ਜਾਂ ਨਾ ਮੈਂ ਨਾ ਦੇ ਵਿੱਚ। ਪਰ ਕਿਉਂਕਿ ਬਾਅਦ ਚ ਅੰਤਰਿਮ ਕਮੇਟੀ ਦੇ ਜਿਹੜੇ ਪ੍ਰਧਾਨ ਕਾਰਜਕਾਰੀ ਨਾ ਸੀਨੀਅਰ, ਮਤਲਬ ਜਦੋਂ ਵੀ ਕੋਈ ਬਾਡੀ ਬਣਦੀ ਆ ਕਿ ਜੇ ਪ੍ਰਧਾਨ ਨਾ ਹੋਵੇ ਤੇ ਸੀਨੀਅਰ ਮੀਤ ਪ੍ਰਧਾਨ ਉਸ ਮੀਟਿੰਗ ਨੂੰ ਡੀਲ ਕਰਦਾ, ਜੇ ਉੱਥੇ ਜਨਰਲ ਸੈਕਟਰੀ ਨਹੀਂ ਹੋਊਗਾ ਤੇ ਉੱਥੇ ਸੈਕਟਰੀ ਕਰਦਾ। ਹੁਣ ਧਾਮੀ ਸਾਹਿਬ ਪ੍ਰਧਾਨ ਨਹੀਂ ਸੀ, ਉਹਨਾਂ ਅਸਤੀਫਾ ਦੇ ਦਿੱਤਾ ਹੈਗਾ ਤੇ ਲਾਜ਼ਮੀ ਤੌਰ ਤੇ ਐਕਟ ਦੇ ਮੁਤਾਬਕ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਹੋਣਾਂ ਨੇ ਕਰਨਾ। ਤੇ ਰਘੁਜੀਤ ਸਿੰਘ ਵਿਰਕ ਕਿਹਨਾਂ ਦੇ ਸੀ? ਉਹ ਬਾਦਲ ਪਰਿਵਾਰ ਦੇ ਸੀ ਜਾਂ ਸ਼੍ਰੋਮਣੀ ਅਕਾਲੀ, ਉਹ ਜਿਹੜੇ ਫੈਸਲੇ ਲੈ ਲਏ। ਹੁਣ ਦੂਜਾ, ਹੁਣ ਤੇ ਜਿਹੜੇ ਜਨਰਲ ਸਕੱਤਰ ਨੇ ਮੰਨਤ ਸਾਹਿਬ, ਉਹਨਾਂ ਦਾ ਵੀ ਚੱਲ ਰਿਹਾ, ਉਹਨਾਂ ਦਾ ਵੀ ਪ੍ਰੈਸ ਨੋਟ ਜਾਰੀ ਆ ਗਿਆ। ਹੁਣ ਜਿਸ ਸਥਿਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਦਾ ਸਟੇਟਮੈਂਟ ਆ ਗਈ ਹੋਵੇ, ਅਕਾਲੀ ਦਲ ਦੇ ਜਿਹੜੇ ਲੀਡਰ ਉਹਨਾਂ ਨੂੰ ਸੰਮਣ ਕਰਨ ਦੀ ਗੱਲ ਆਈ ਹੋਵੇ, ਉਹ ਕਹਿੰਦੇ ਕਿ ਅਸੀਂ ਸਹਿਮਤ ਨਹੀਂ ਆ, ਤੇ ਇਹ ਫਿਰ ਅਕਾਲੀ ਦਲ ਦਾ ਜਿਹੜਾ ਖਿਲਾਰਾ ਵਾ ਇਹ ਕਿਵੇਂ ਇਕੱਠਾ ਹੋਊਗਾ, ਇਹ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਪਤਾ ਹੋਏਗਾ।